ਕੰਡੇ ਦਾ ਵੀਹ ਕਿਲੋ ਦੁੱਧ ਇਸ ਟਾਈਮ ਤਿਆਰ ਆ, ਤਿਆਰੀ ਦਾ ਦੁੱਧ ਆ। ਇੱਕ ਕਹਿਣ ਵਾਲਾ ਸਿਸਟਮ ਹੋ ਜਾਂਦਾ ਤੇ ਨਾੜਾਂ ਨੂੜਾ ਆਰਡਰ ਤੇ ਚੰਗੀਆਂ ਦਿਖਾਉਂਦੀ ਆ। ਤੇ ਥਣ ਦਾ ਸਾਈਜ਼ ਬਾਈ ਪਸਮ ਕੇ ਕਰਦੀ ਆ ਵੱਡਾ?
ਹਾਂ, ਪਸਮ ਕੇ ਪੂਰਾ ਬਈ, ਪੋਲੀ ਧਾਰ ਆ ਜਮਾ।
ਬਾਈ ਦੀ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਸ਼ੇਰੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਘਰੇਲੂ ਸੱਜਣਾ ਕੋਲੇ ਪਹੁੰਚੇ ਹੋਏ ਆ। ਬੱਛੀ ਦਿਖਾਵਾਂਗੇ, ਇੱਕ ਸੂਆ ਪਹਿਲਾ, ਤੇ ਨਾਲ ਵੀ ਇਹਦੇ ਜੇ ਗੱਲ ਕਰ ਲਈਏ ਸੱਜਣੋ, ਬੱਛੀ ਆ ਪੈਂਦੀ ਆ ਥੋੜੀ ਜਿਹੀ ਆਪਾਂ ਕਹਿ ਸਕਦੇ ਆ ਐਚ ਐਫ ਤੇ ਜਰਸੀ ਦਾ ਕ੍ਰਾਸ। ਕੱਦ ਕਾਠ ਵਾਲੀ ਬੱਛੀ ਆ ਤੇ ਤਿਆਰ ਦੁੱਧ ਵਾਲੀ ਆ, ਜਿਵੇਂ ਆਪਣੇ ਭਰਾ ਕਹਿੰਦੇ ਨੇ ਤਿਆਰ ਦੁੱਧ ਵਾਲੀ ਚਾਹੀਦੀ ਆ, ਤਿਆਰ ਦੁੱਧ ਵਾਲੀ ਬੱਛੀ ਲੈ ਕੇ ਆਏ ਆ। ਫੈਟ ਪਰਸੈਂਟੇਜ ਵੀ ਚੰਗੀ ਆ ਤੇ ਜਿਹੜਾ ਪਲੱਸ ਪੁਆਇੰਟ ਆ, ਨਾਲ ਵੀ ਇਹਦੇ ਸੱਜਣੋਂ ਬੱਛੀ ਆ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਖੋਲ ਕੇ ਤੋੜ ਕੇ ਦਿਖਾ ਦਾਂਗੇ, ਤੇ ਜਿਹੜਾ ਰੇਟ ਆ, ਰੇਟ ਵੀ ਬਾਈ ਨਾਲ ਸਾਰਾ ਗੱਲਬਾਤ ਆਪਾਂ ਕਰਾ ਦਾਂਗੇ ਤੁਹਾਡੀ। ਆ ਜਾਓ ਜੀ। ਹਾਂਜੀ, ਨਾਮ ਦੱਸ ਦਿਓ ਕੀ ਆ ਬਾਈ, ਨਾਮ ਦੱਸ ਦਿਓ।
ਨਾਮ ਗੈਰੀ ਹੈ ਬਈ।
ਨਾਮ ਗੈਰੀ, ਪਿੰਡ ਸ਼ੇਰੋਂ, ਤੇ ਬੱਛੀ ਆਪਣੀ ਘਰ ਦੀ ਆ ਬਾਈ?
ਹਾਂ, ਬੱਚੀ ਵੀਰੇ ਘਰ ਦੀ ਆਪਣੀ, ਘਰ ਦੀ ਪਾਲੀ ਹੋਈ ਹੈ।
ਠੀਕ ਆ ਗੱਲ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਬਾਈ?
ਸੂਈ ਨੂੰ ਬਈ ਇਹਨੂੰ ਹੋ ਗਏ ਦਸ ਤੋਂ ਉੱਤੇ ਹੁਣ ਹੋ ਗਏ ਦਸ।
ਦਸ ਤੋਂ ਮਤਲਬ ਗਿਆਰਾਂ ਬਾਰਾਂ ਦਿਨ।
ਹਾਂ, ਗਿਆਰਾਂ ਬਾਰਾਂ ਕੁ ਦਿਨ।
ਹਾਂ, ਬਾਰਾਂ ਤੇਰਾਂ ਦਿਨਾਂ ਦਾ ਸੂਆ, ਪਰ ਜੇ ਬੱਛੀ ਦੇਖ ਕੇ ਤੁਹਾਨੂੰ ਐ ਲੱਗੂਗਾ ਜਿਵੇਂ ਸੂਆ ਜ਼ਿਆਦੇ ਦਿਨ ਦਾ, ਕਿਉਂਕਿ ਪਰ ਬੱਛੀ ਕੱਦ ਕਾਠ ਵਾਲੀ ਆ ਗਈ ਹੈ ਨਾ।
ਹਾਂ।
ਤੇ ਦੁੱਧ ਹੁਣ ਹਾਜ਼ਰ ਕਿੰਨਾ ਬਾਈ ਜਮਾ?
ਦੁੱਧ ਵੀਰੇ ਕੰਡੇ ਦਾ ਵੀਹ ਕਿਲੋ ਆ ਹੁਣ।
ਕੰਡੇ ਦਾ ਵੀਹ ਕਿਲੋ ਹੈਗਾ।
ਹਾਂ।
ਡੰਗ ਦੋ ਡੰਗ ਚਵਾ ਦਾਂਗੇ,
ਹਾਂ, ਚਾਹੇ ਤਿੰਨ ਡੰਗ ਚ ਹੋਵੇ ਅਗਲਾ ਚਾਰ ਡੰਗ।
ਤਸੱਲੀ ਕਰਾ ਦਾਂਗੇ।
ਹਾਂ ਹਾਂ।
ਤੇ ਆਪਣੀ ਘਰ ਦੀ ਆ ਜਾਂ ਖਰੀਦੀ ਵੀ ਆ?
ਨਾ, ਘਰ ਦੀ ਆ ਬੱਚੀ, ਉਹ ਗਾਈਆਂ।
ਇਹਦੀ ਮਾਂ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਇਹਦੀ ਮਾਂ ਦਾ ਦੁੱਧ ਛੱਬੀ ਸਤਾਈ ਕਿਲੋ ਦੁੱਧ ਦੀ ਬਈ।
ਛੱਬੀ ਸਤਾਈ ਕਿਲੋ।
ਹਾਂ।
ਤੇ ਵਧਣ ਦੀ ਹੈ ਉਮੀਦ ਕੋਈ?
ਹਾਂ ਵੀ ਚੌਵੀ ਪੱਚੀ ਕਿਲੋ ਦੁੱਧ ਦੇ ਸਕਦੀ ਆ।
ਚੌਵੀ ਪੱਚੀ ਕਿਲੋ। ਤੇ ਫੈਟ ਕਿੰਨੀ ਕੁ ਆ ਜਾਂਦੀ ਹੈ ਇਹਦੀ?
ਹਾਂ। ਫੈਂਟ ਇਹਦੀ ਚਾਰ ਪੰਜ ਚਾਰ ਜ਼ੀਰੋ ਤੋਂ ਉੱਤੇ ਹੀ ਆਉਂਦੀ ਆ ਵੀਰੇ।
ਮੱਝ ਦੇ ਏੜ ਗੇੜੀ ਆ। ਆ ਜਾ ਬਾਈ, ਤੋਰ ਦੇ ਖੋਲ ਕੇ।
ਹਾਂ।
ਸੂਆ ਪਹਿਲਾ ਤੇ ਦੰਦ ਤਾਂ ਨਹੀਂ ਦੇਖੇ ਦੇ?
ਦੰਦ ਨਹੀਂ ਵੀਰੇ ਦੇ।
ਆ ਦੰਦਾਂ 'ਚ ਬਾਈ ਕਹਿੰਦਾ ਆਪਾਂ ਚੈੱਕ ਨਹੀਂ ਕਰੀ, ਹੋ ਸਕਦਾ ਬੱਛੀ ਦੰਦਾਂ 'ਚ ਹੀ ਹੋਵੇ। ਕੱਦ ਬੈੱਡ ਵੀ ਚੰਗਾ ਤੇ ਲੰਬੀ ਲੰਬੀ ਵੀ ਫੁੱਲ ਆ, ਤੇ ਆਰਡਰ ਆ ਜਿਹੜਾ ਆਰਡਰ ਰੱਖਦੀ ਆ ਬਿਲਕੁਲ ਫਿਕਸ। ਇੱਕ ਗੱਲ ਹੋਰ ਦੱਸ ਦੇਣਾ, ਸਮਾਂ ਜਿਹੜਾ ਉਹ ਗਿਆਰਾਂ ਕੁ ਵਜੇ ਦਾ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਡੰਗ ਤੇ ਬਾਈ ਕਹਿੰਦਾ ਉਹੀ ਗੱਲ ਆ ਵੀ ਫਸ ਜਾਂਦੀ ਆ ਜਮਾਂ। ਡੰਗ ਤੇ ਫਸ ਜਾਂਦੀ ਥੱਲੇ ਪੂਰੀ ਬਾਈ?
ਹਾਂ ਵੀਰੇ, ਵਧੀਆ ਪੂਰੀ।
ਆ ਡੰਗ ਤੇ ਫੁੱਲ ਫਸ ਜਾਂਦੀ ਆ। ਘੁਮਾ ਲਾ ਬਾਈ ਇੱਥੋਂ, ਘੁਮਾ ਲਿਆ। ਕੱਦ ਵੀ ਫੁੱਲ ਵੱਡਾ ਤੇ ਰੰਗ ਰੂਪ ਤੁਹਾਡੇ ਸਾਹਮਣੇ ਆ, ਚਮਕ ਦਮਕ ਵੀ ਚੰਗੀ ਆ। ਬੱਛੀ ਪਾਊਡਰ ਨਾਲ ਪਾਲੀ ਹੋਈ ਆ, ਚੰਗੇ ਸ਼ੌਂਕ ਨਾਲ ਤਿਆਰ ਕਰੀ ਹੋਈ ਆ ਬਾਈ ਨੇ। ਤੇ ਜਿਹੜਾ ਦੁੱਧ ਆ, ਦੁੱਧ ਇੱਕ ਤਾਂ ਹੁੰਦੀ ਆ ਕਹਿਣ ਵਾਲੀ ਗੱਲ, ਪਰ ਇਹਦੇ ਕੋਲੇ ਅੱਜ ਜਿਹੜਾ ਦੁੱਧ ਆ ਸੱਜਣੋ, ਕੰਡੇ ਦਾ ਵੀਹ ਕਿਲੋ ਦੁੱਧ ਇਸ ਟਾਈਮ ਤਿਆਰ ਆ, ਤਿਆਰੀ ਦਾ ਦੁੱਧ ਆ। ਇੱਕ ਕਹਿਣ ਵਾਲਾ ਸਿਸਟਮ ਹੋ ਜਾਂਦਾ ਤੇ ਨਾੜਾਂ ਨੂੜਾ ਆਰਡਰ ਤੇ ਚੰਗੀਆਂ ਦਿਖਾਉਂਦੀ ਆ। ਤੇ ਥਣ ਦਾ ਸਾਈਜ਼ ਬਾਈ ਪਸਮ ਕੇ ਕਰਦੀ ਆ ਵੱਡਾ?
ਹਾਂ, ਪਸਮ ਕੇ ਪੂਰਾ ਬਈ, ਪੋਲੀ ਧਾਰ ਆ ਜਮਾ।
ਬਾਈ ਦੀ ਫੋਕੀ ਆ?
ਹਾਂ।
ਸ਼ਰਲਾ ਛਿੱਟਾ ਕੋਈ ਟੈਟ ਫੈਟ ਤਾਂ ਨਹੀਂ ਧਾਰ?
ਨਾ, ਕੋਈ ਨਹੀਂ ਬਈ ਜਮੀ ਨਾ, ਜਮੀ ਪੋਲੀ ਧਾਰ ਆ।
ਤੇ ਨਾਲ ਇਹਦੇ ਆ ਗਈ ਬੱਛੀ।
ਹਾਂ ਬਈ।
ਤੇ ਪੈਸੇ ਬਾਈ ਆਪਾਂ ਕਿੰਨੇ ਲਵਾਂਗੇ ਇਹਦੇ?
ਪੈਸੇ ਬਈ ਮੁੱਲ ਦਾ ਜੇ ਅੱਸੀ ਕਰਾ ਲਓ ਚਾਹੇ ਪਚਾਸੀ, ਪਚੱਤਰ ਹਜ਼ਾਰ ਦੀ ਬੱਚੀ ਦਵਾਂਗੇ।
ਪਚੱਤਰ ਹਜ਼ਾਰ ਦੀ ਵੀ ਆਪਾਂ ਦੇਣੀ ਆ, ਛੋਟ ਛੱਪਾ ਜਿਹਾ ਹੋ ਜੂ।
ਹਾਂ, ਬਸ ਉਹ ਚੋਂ ਮਾਣ ਤਾਣ ਹੋ ਜਾਊਗਾ ਲੈਣ ਦੇਣ।
ਆ ਛੋਟ ਛੱਪੇ ਜਿਹੜਾ ਕੰਮ ਹੀ ਆ। ਕੱਦ ਵੀ ਚੰਗਾ ਬੱਛੀ ਦਾ ਤੇ ਲੰਬਾਈ ਤੁਹਾਡੇ ਸਾਹਮਣੇ ਆ ਵੀ ਲੰਬੀ ਫੁੱਲ ਆ ਗਈ ਜਿਹੜੇ ਹਿਸਾਬ ਨਾਲ ਪਹਿਲਾ ਸੂਆ ਇਹਦਾ।
ਤੇ ਜਿਹੜਾ ਦੁੱਧ ਆ, ਦੁੱਧ ਜਿਵੇਂ ਤੁਹਾਨੂੰ ਮੈਂ ਬਾਰ-ਬਾਰ ਕਹਿਣਾ ਵੀ ਤਿਆਰ ਦੁੱਧ ਵਾਲੀ ਵੱਛੀ ਆ, ਤੇ ਜਿਹੜਾ ਪਲੱਸ ਪੁਆਇੰਟ ਆ ਨਾਲ ਵੀ ਇਹਦੇ ਸੱਜਣੋਂ ਵੱਛੀ ਆ। ਤੇ ਜਿਵੇਂ ਭਰਾ ਕਹਿੰਦੇ ਨੇ ਵੀ ਆਪਣੇ ਘਰੇਲੂ ਸੱਜਣ ਤੋਂ ਪਸ਼ੂ ਲੈਣਾ, ਘਰੇਲੂ ਪਰਿਵਾਰ ਦੇ ਘਰੋਂ ਦਿਖਾ ਰਿਹਾ, ਕੋਈ ਬਾਈ ਹੋਰਾਂ ਦਾ ਵਪਾਰ ਦਾ ਕੰਮ ਨਹੀਂ। ਤੇ ਆਰਡਰ ਆ ਜਿਹੜਾ ਆਰਡਰ ਰੱਖਦੀ ਆ ਬਿਲਕੁਲ ਫਿਕਸ ਜਾ। ਤੇ ਬਾਕੀ ਇੱਥੇ ਤੋਂ ਕਰਾ ਦੀ ਗਹਿਰੀ ਚੈੱਕ। ਸਮਾਂ ਹੈਗਾ ਗਿਆਰਾਂ ਕੁ ਵਜੇ ਦਾ। ਡੰਗ ਤੇ ਬਾਈ ਬਣਾਉਂਦੀ ਆ ਫਸਮਾ ਫੁੱਲ ਆ ਡੰਗ ਤੇ ਬਾਈ ਕਹਿੰਦਾ ਆਰਡਰ ਬਣਾਉਂਦੀ ਆ ਫੁੱਲ ਫਸਮਾ।
ਹਾਂ ਬਾਈ, ਪੂਰਾ ਵਧੀਆ।
ਪਚੱਤਰ ਹਜ਼ਾਰ ਦੀ ਵੱਛੀ ਮਿਲੂ, ਪਿੰਡ ਸ਼ੇਰੋਂ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਨੰਬਰ ਬੋਲ ਦਿਓ ਜੀ।
ਨੰਬਰ ਅਠਾਨਵੇਂ ਸੱਤ ਸੌ ਸਤਾਸੀ ਵੀਹ ਜ਼ੀਰੋ ਚੁਰੰਜਾ ਜੀ।
ਹਾਂਜੀ ਅਠਾਨਵੇਂ ਸੱਤ ਸੌ ਸਤਾਸੀ ਵੀਹ ਜ਼ੀਰੋ ਚੁਰੰਜਾ ਇਹ ਬਾਈ ਦਾ ਨੰਬਰ ਹੈ, ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ।
ਹਾਂ ਜੀ।
ਜਿਹੜੇ ਭਰਾ ਨੂੰ ਵੱਛੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।